ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਵੀਰੋ, ਛੇ ਗਾਵਾਂ ਤੁਹਾਨੂੰ ਦਿਖਾਉਂਦੇ ਆ ਵੀਰ ਸੁਖਚੈਨ ਦੇ ਘਰੋਂ, ਡਿਟੇਲ ਆ ਉਹ ਪੁੱਛਦੇ ਅੱਗੇ। ਇੱਕ ਸੂਈ ਵੀ ਤੇ ਪੰਜ ਹੈਗੇ ਗੱਭਣਾਂ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਣਾਨਵੇਂ ਜੀ।
ਅੱਜ ਆਪਾਂ ਗਿਆਰਾਂ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਛੇ ਨਗ ਵਿਕਰੀ ਵਾਲੇ ਹਾਜ਼ਰ ਆ ਬੈੜਾਂ ਦੇ, ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਣਾਨਵੇਂ।
ਹਾਂਜੀ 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 ਵੀਰੇ, ਪਚਾਸੀ ਚਾਰ ਉਣਾਨਵੇਂ। ਹਾਂਜੀ,
ਪਹਿਲਾ ਨੰਬਰ ਜਿਹੜੀ ਵੈੜ ਦੇਖਦੇ ਆ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ ਬੜੀ।
ਦੂਜਾ ਸੂਆ, ਤੇ ਕੈ ਕੁ ਦਿਨ ਲੈਂਦੀ ਆ?
ਹਾਂ, ਠੰਡੀ ਸੀਲ ਬਹੁਤ ਆ। ਇਹ ਲੈ ਜੂ ਬਾਈ ਹਫ਼ਤਾ ਕੁ, ਬਣੂ ਬਣੂ ਚੰਗੀ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ।
ਹਾਂ,
ਤੇ ਕੀ ਰਿਕਾਰਡ ਰਿਹਾ ਪਹਿਲਣ ਦਾ ਇਹਦਾ?
ਇਹਦਾ ਵੀਹ ਕਿਲੋ ਦੁੱਧ ਦਿੱਤਾ ਹੋਇਆ ਵੀਰੇ, ਜਰਸੀ ਕ੍ਰਾਸ ਪੈੜਾ।
ਜਰਸੀ ਕ੍ਰਾਸ, ਤੇ ਬਾਕੀ ਹਵਾਨੇ ਤੇ ਨਾੜਾ ਨੂੜਾ ਦੇਖੀਏ ਬਹੁਤ ਚੰਗੀ ਆ ਨਾ।
ਹਾਂਜੀ ਹਾਂਜੀ ਹਾਂਜੀ, ਠੰਡੀ ਸੀਲ ਆ ਵੀਰੇ, ਮੋਟਾ ਮੋਟਾ ਥਣ ਲੱਗਿਆ।
ਸੋ ਥਣ ਬਹੁਤ ਮੋਟਾ ਲੱਗਿਆ ਵਾ, ਤੇ ਬਾਕੀ ਨਾੜਾ ਦੇਖੋ ਹਵਾਨੇ ਤੇ ਜਮਾ। ਐਤਕੀ ਕਿੰਨਾ ਦੁੱਧ ਮੰਨ ਕੇ ਲੈ ਲਏ ਬੰਦੇ?
ਇਹ ਵੀਹ ਪਲੱਸ ਦੇ ਦੂ ਬਾਈ, ਗਰਮੀਆਂ ਦੇ ਤੋਹਫੇ ਹੀ ਨੇ ਬਾਈ ਜਿੰਨੇ ਦਿਖਾਉਣੇ ਆਪਾਂ ਅੱਜ।
ਤੇ ਠੀਕ ਹੈ, ਤੇ ਭਾ ਭਾਂਤਾ ਕੀ ਰਹੂ ਇਹਦਾ?
ਆ ਬਾਈ ਫੋਨ ਤੇ ਕਰ ਲਾਂਗੇ, ਹੋ ਜਾਏ ਹੋਰ।
ਤੋਰੀ ਬਾਹਰ ਨੂੰ। ਸੋ ਭਰਾ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਜਰਸੀ 'ਚ ਕ੍ਰਾਸ ਪੈਂਦੀ ਆ, ਕਾਫੀ ਜਰਸੀ ਮੰਨ ਸਕਦੇ ਆਪਾਂ ਇਹਨੂੰ।
ਹਾਂਜੀ, ਵੱਡੇ ਕੱਦ ਕਾਠ ਚ ਆ ਬਾਕੀ।
ਦੂਜਾ ਠੀਕ ਹੈ, ਤੇ ਦੁੱਧ ਵੀ ਮੱਝਾਂ ਨਾਲ ਦਾ ਪਾਊ ਜਮਾ,
ਮੱਝਾਂ ਨਾਲ ਦਾ ਬਾਈ ਬਾਈ ਤੇਈ ਕਿਲੋ ਆਰਾਮਦਾਰੀ ਨਾਲ ਦੁੱਧ ਦੇਣਾ ਬੈਠ ਨੇ ਵੀਰੇ।
ਵੀਹ ਮੰਨ ਕੇ ਲੈ ਲੈ, ਵੀਹ ਤੋਂ ਪਾਰ ਚੱਲੂਗੀ ਹਨਾ।
ਹਾਂਜੀ, ਬਾਕੀ ਚਮਕ ਦਮਕ ਸਾਈਨਿੰਗ ਬਾਈ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਗਾਂ ਆਪ ਹੀ ਦੱਸਦੀ ਆ।
ਠੀਕ ਹੈ। ਸੋ ਮਿਲਕ ਵੇਨ ਵਗੈਰਾ ਦੇਖੋ, ਸਾਫ ਸੁਥਰੀ ਰਾਜੀ ਜਿੰਦ ਜਾਨ ਵਾਲੀ ਕੁਆਲਿਟੀ ਵਾਲੀ ਬਹਿੜਾ ਧੋਰ ਦੀ। ਸੋ ਨਾੜਾ ਇੱਕ ਪਾਸੇ ਨਹੀਂ, ਦੋਨੇ ਪਾਸੇ ਗੁੰਦਿਆ ਪਈਆਂ ਜਮਾ, ਜਿਵੇਂ ਬਾਲ ਬਾਹ ਕੇ ਲੱਛੇ ਲੈਣ ਦੀ ਖਾਤਰ ਬਾਲ ਇਕੱਠੇ ਕਰੇ ਹੁੰਦੇ ਆ, ਐ ਪਿਆ ਗੁੰਦੀ ਜਮਾ। ਰੇਟ ਜਮਾ ਜੈਨੂਨ ਹੋਊਗਾ, ਚੀਪਾ ਚੂਪਾ ਚਾਰ ਥਾਂ ਦਾ ਓਕੇ।
ਹਾਂ ਬਾਈ, ਜਾਇਜ਼ ਇੱਕ ਨੰਬਰ ਵੀਰੇ, ਗਾਰੰਟੀ ਹੋਊ।
ਸੋ ਬਰੋ ਠੰਡੀ ਸੀਲ ਦੇਖੋ ਕਿਆ ਬਾਤ ਆ, ਇਹ ਦੋ ਜਾਣੇ ਬਹਿ ਕੇ ਚੋਣ ਵਾਲੀ ਬਹਿੜ ਆ ਹਨਾ, ਤੇ ਜਮਾ ਬਰਫ਼ ਦੀ ਸਿੱਲੀ ਵੀ ਹੈ ਜਮਾ।
ਦੋਨੇ ਪਾਸੇ ਬਹਿ ਕੇ ਚੋਈ ਜਾਊ ਬਾਈ। ਹਾਂਜੀ, ਦੋ ਜਾਣੇ ਬਾਈ।
ਤੇ ਅੱਗੇ ਬਾਈ ਜੀ ਗੱਲ ਕਰਦੇ ਦੋ ਨੰਬਰ ਤੇ ਆਪਾਂ, ਇਹ ਆ ਗਈ ਥੋੜੀ ਜਿਹੀ ਗਰਲੈਂਡੋ ਦੇ ਅੰਗਾ ਜੇ ਹਨਾ, ਹਵਾਨਾ ਜਿਹਾ ਦਿਖਾਈ ਦਿੰਦਾ।
ਹਾਂਜੀ ਵੀਰੇ। ਹਾਂਜੀ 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 ਵੀਰੇ।
ਤੇ ਸੂਆ ਕਿਹੜਾ ਸੁੰਦੀ ਆ?
ਦੂਜਾ ਸੂਆ ਜੀ ਵੀਰੇ,
ਦੂਜਾ ਸੂਆ। ਕਿਆ ਇੱਕ ਦਿਨਾਂ ਦੀ ਕੱਚੀ ਆ?
ਇਹ ਲੈ ਜੂ ਬਾਈ ਹਫ਼ਤਾ ਕੁ ਹਜੇ।
ਇੱਕ ਹਫ਼ਤਾ ਬਾਕੀ। ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਵਾ?
ਇਹਦਾ ਇੱਕੀ ਬਾਈ ਕਿਲੋ ਦਿੱਤਾ ਹੋਇਆ ਵੀਰੇ।
ਇੱਕ ਹਫ਼ਤਾ ਬਾਕੀ ਤੇ ਦੁੱਧ ਵੀਹ ਮੰਨ ਕੇ ਲੈ ਲਏ ਬਸ।
ਵੀਹ ਮੰਨ ਕੇ ਲੈ ਲੈ, ਠੰਡੀ ਸੀਲ ਇਹ ਵੀ ਵਾਧੂ ਆ ਬਾਈ।
ਤੋਰੀ ਬਾਹਰ ਨੂੰ ਇਹਨੂੰ।
ਆਪਣੀ ਜਿਹੜੀ ਮਰਜ਼ੀ ਗਾਂ ਥੱਲੇ ਬਹਿ ਜਾਓ ਬਾਈ, ਗਾਂ ਲੱਤ ਨਹੀਂ ਚੱਕੂਗੀ।
ਠੀਕ ਹੈ। ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਕ੍ਰਾਸ ਬੈੜ ਆ ਗਈ, ਦੂਜਾ ਸੂਆ ਸੂੰਦੀ ਆ। ਲੇਵਾ ਲੂਵਾ ਦੇਖੋ, ਇਹ ਪਲਾਈਆਂ ਪਲੂਈਆਂ ਬਹੁਤ ਪਈਆਂ, ਕੱਚੀ ਆ ਜੀ ਹਫ਼ਤੇ ਖੰਡ ਦੀ, ਵੀਹ ਤੋਂ ਪਾਰ ਇੱਕੀ ਬਾਈ ਇੱਕੀ ਬਾਈ ਤੇ ਵੀਹ ਕਿਲੋ ਦੁੱਧ ਮੰਨ ਕੇ ਲੈ ਲਿਓ, ਤੇ ਦੁੱਧ ਦੇਣਾ ਇਹਨੇ ਮੱਝਾਂ ਨਾਲ ਦਾ ਜਮਾ,
ਹਾਂ ਵੀਰੇ, ਬਣੂ ਬਣੂ ਬਹੁਤ ਜ਼ਿਆਦਾ ਚੰਗੀ, ਢਿੱਲਾਂ ਢੁੱਲਾਂ ਬਾਹਲੀਆਂ ਪਈਆਂ ਲੈ ਵਿੱਚ ਹਜੇ।
ਤੇ ਰੇਟ ਜਮਾ ਵਾਜਬ ਹੋਣਗੇ।
ਹਾਂ ਬਾਈ, ਜਾਇਜ਼ ਕਰਾਂਗੇ ਰੇਟ।
ਜਿਹਨੇ ਫੋਨ ਵਾਲਾ ਜੀ ਕਰੂ ਗੂਗਲ ਪੇ ਕਰਨ ਨੂੰ ਬੰਨ ਇਹਨੂੰ।
ਹਾਂਜੀ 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 ਵੀਰੇ।
ਤੇ ਬਾਈ ਜੀ ਤੀਜੇ ਨੰਬਰ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਜੀ?
ਹਾਂਜੀ, ਪਿਓਰ ਪੰਜਾਬ ਵਾਲੀ ਜਰਸੀ, ਦੂਜਾ ਸੂਆ ਸੂੰਦੀ ਆ ਬੈੜ ਬਾਈ।
ਪਿਓਰ ਪੰਜਾਬ ਵਾਲੀ ਜਰਸੀ, ਦੂਜਾ ਸੂਆ।
ਹਾਂਜੀ ਵੀਰੇ, ਇਹ ਵੀ ਲੈ ਲੂ ਹਫ਼ਤਾ ਕੁ ਬਾਈ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਇਹ? ਇੱਕ ਹਫ਼ਤਾ ਸੂਣ ਚ ਬਾਕੀ।
ਹਾਂਜੀ, ਦੁੱਧ ਦਾ ਵੀਹ ਕਿਲੋ ਦਿੱਤਾ ਵਾ ਬਾਈ ਪਲੂਣ ਦਾ।
ਕਿੰਨਾ ਦੁੱਧ ਪਲੂਣ ਦਾ ਇਹਦਾ? ਵੀਹ ਕਿਲੋ ਦੁੱਧ।
ਹਾਂਜੀ, ਬਾਕੀ ਐ ਵੀਰੇ, ਮੰਨ ਲਾ ਵੀਡੀਓ 'ਚ ਚਾਹੇ ਵੱਡੀਆਂ ਲੱਗਣ ਛੋਟੀਆਂ ਲੱਗਣ, ਮੰਨ ਲਾ ਗਾਵਾਂ ਫੁੱਲ ਸਾਈਜ਼ ਨੇ, ਤੁਸੀਂ ਆਪ ਹੀ ਦੇਖ ਲਓ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਦੇ?
ਇੱਕੀ ਬਾਈ ਕਿਲੋ ਆਰਾਮਦਾਰੀ ਨਾਲ ਦਊ, ਗਰਮੀਆਂ ਦਾ ਤੋਹਫਾ ਹੀ ਆ ਬਾਈ।
ਇੱਕੀ ਬਾਈ ਕਿਲੋ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ ਹਨਾ।
ਹਾਂਜੀ ਵੀਰੇ, ਹਾਂਜੀ, ਕੱਢ ਦੇ ਥੱਲੋਂ।
ਤੋਰੀ ਬਾਹਰ ਨੂੰ ਇਹਨੂੰ। ਤੇ ਅੱਗੇ ਤੀਜੇ ਨੰਬਰ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਆ, ਤੇ ਇਹਦਾ ਲੇਵਾ ਲੂਵਾ ਦੇਖੋ ਕਿਆ ਬਾਤ ਆ ਹਨਾ, ਭੂੰਗਲ ਟਰਾਲੀ ਬਣੂ ਜਮਾ।
ਹਾਂਜੀ ਵੀਰੇ। ਹਾਂਜੀ ਥਣ ਤੋਂ ਹਫਤਾ ਕੁ ਲਊ ਬਾਈ, ਥਣ ਥੁਣ ਵੀ ਬਾਹਲਾ ਚੰਗਾ ਲੱਗਿਆ ਬਹਿੜ ਦੇ ਜ਼ਿਆਦੇ।
ਕੈ ਦਿਨ ਕੱਢ ਜੂ ਸਹੀ ਹੈ ਜੀ? ਹਫਤਾ ਬਾਕੀ। ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਬਾਈ ਕਿਲੋ ਦੁੱਧ ਆਰਾਮਦਾਰੀ ਨਾਲ ਦੇਊ ਵੀਰੇ, ਖੁੱਲ੍ਹਾ ਹੀ।
ਸੋ ਵੀਹ ਤੋਂ ਪਾਰ ਵਾਲੀ ਹੈ, ਮੰਨ ਕੇ ਚੱਲੀਏ ਐਵਰੇਜ ਵਹਿੜਾਂ ਦੀ ਵੀਹ ਦੀ ਹੈਗੀ ਇਹਨਾਂ ਦੀ।
ਵੀਹ ਦੀ ਐਵਰੇਜ ਹੈਗੀ ਆ ਸਾਰੀਆਂ ਵਹਿੜਾਂ ਦੀ ਵੀਰੇ।
ਠੀਕ ਹੈ, ਤੇ ਥਣ ਤੁਹਾਨੂੰ ਗੁੱਲੇ ਵਾਲਾ ਜਮਾ ਹਨਾ।
ਹਾਂਜੀ ਹਾਂਜੀ ਵੀਰੇ, ਮੋਟਾ ਥਣ ਲੱਗਿਆ, ਚਾਹੇ ਜਵਾਕ ਚੋਈ ਜਾਣ, ਰੂੰ ਵਰਗੀ ਪੋਲੀ ਧਾਰ ਆ ਬਾਈ।
ਠੀਕ ਹੈ, ਜਾਇਜ਼ ਗੱਲ ਆ ਜਮਾ। ਤੇ ਪਾ ਇਹਦਾ ਵੀ ਬਾਜਵ।
ਹਾਂਜੀ, ਮੂੰਹ ਮੂੰਹ ਮੱਥਾ ਦਿਖਾ ਦੇ। ਹਾਂ ਬਾਈ, ਭਾਅ ਵਾਜਬ ਹੋਊਗਾ ਸਰ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਸਾਫ ਸੁਥਰੀ।
ਹਾਂਜੀ, ਇਹ ਪੰਜਾਬ ਵਾਲੀ ਪਿਓਰ ਜਰਸੀ ਆ ਗਈ ਵੀਰੇ।
ਸੋ ਪੰਜਾਬ ਵਾਲੇ ਜਰਸੀ ਦੇ ਥਣ ਦੇਖੋ ਜਮਾ, ਕਿਆ ਬਾਤਾਂ, ਐ ਮੱਝਾਂ ਨਾਲ ਦਾ ਥਣ ਆ ਜਮਾ, ਜਿਹੜਾ ਗਰਮੀਆਂ ਦੇ ਤੋਹਫੇ ਆ ਜਮਾ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ
ਅੱਗੇ ਚੌਥੇ ਨੰਬਰ ਤੇ ਆਪਾਂ ਫੇਰ ਜਰਸੀ ਦੇਖੀ ਜਾਂਦੇ।
ਹਾਂਜੀ ਹਾਂਜੀ ਵੀਰੇ।
ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ ਬੜੀ ਬਾਈ।
ਇਹਦੀ ਕੀ ਦੁੱਧ ਦੀ ਐਵਰੇਜ ਹੈ ਜੀ?
ਇਹਦਾ ਵੀ ਇੱਕੀ ਬਾਈ ਕਿਲੋ ਦੁੱਧ ਦਿੱਤਾ ਹੋਇਆ ਬਾਈ।
ਕੈ ਦਿਨ ਲੈਂਦੀ ਹੈ ਜੀ?
ਇਹ ਵੀ ਹਫਤਾ ਕਿਲੋ ਜੀ।
ਤੋਰਿਓ ਬਾਹਰ ਨੂੰ।
ਹੋਰ ਸਾਰੀਆਂ।
ਸੋ ਵੀਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਆ, ਮੱਥੇ ਤੇ ਟੋਆਟਾ, ਪਿਓਰ ਅਸਲ ਜਰਸੀ ਜਮਾ ਨਗੀਨਾ।
ਤੋਰ ਦੇ।
ਸੂਆ ਦੂਜਾ ਸੂੰਦੀ ਆ ਤੇ ਥਣਾਂ ਦੇ ਬਿੱਥੀ ਬੁੱਥੀ ਦੇਖੋ ਕਿਆ ਬਾਤਾਂ। ਤੇ ਪਲਾਈਆਂ ਪਲੂਈਆਂ ਬਹੁਤ ਪਈਆਂ ਲੇਵੇ ਦੇ ਵਿੱਚ, ਹਜੇ ਵੀਹ ਦੀ ਐਵਰੇਜ ਦੁੱਧ ਦੇਣੇ ਪਾ ਦੇਣਾ ਹਨਾ।
ਹਾਂਜੀ, ਵੀਹ ਪਲੱਸ ਵਾਲੀਆਂ ਗਾਵਾਂ ਨੇ ਵੀਰੇ ਸਾਰੀਆਂ, ਠੰਡੀਆਂ ਸੀਲ ਦੀ ਆਪਣੀ ਗਾਰੰਟੀ ਹੋਊ।
ਠੀਕ ਹੈ,
ਜਿਹੜੀ ਮਰਜ਼ੀ ਗਾਂ ਲੈ ਜਾਏ ਕੋਈ ਵੀ ਭਰਾ, ਠੰਡੀ ਸੀਲ ਦੀ ਆਪਣੀ ਹਰੇਕ ਗਾਂ ਦੀ ਫੁੱਲ ਗਾਰੰਟੀ ਆ ਵੀਰੇ।
ਭਾਵੇਂ ਦੋ ਦੋ ਜਾਣੇ ਬਹਿ ਕੇ ਚੋਈ ਜਾਣ।
ਹਾਂ, ਚਾਹੇ ਦੋ ਦੋ ਜਣੇ ਬਾਈ, ਬਾਕੀ ਜਰਸੀਆਂ ਤਾਂ ਠੰਡੀਆਂ ਹੀ ਹੁੰਦੀਆਂ ਨੇ ਬਾਈ।
ਸੋ ਦੇਖੋ ਜਮਾ ਨਿਆਣਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਰੱਸਾ ਛੱਡਿਆ ਵਾ ਜਮਾ।
ਹਾਂ, ਤੋਰ ਦੇ ਗਾਂ ਗੱਲ।
ਤੇ ਆਹ ਦੇਖੋ ਜਮਾ ਠੰਡੀ ਸੀਲ ਜਮਾ, ਰੱਸਾ ਉੱਪਰ ਚੜਾ ਕੇ ਉੱਪਰ ਦੋ ਜਣੇ ਹੱਥ ਫੇਰ ਚੱਲੋ, ਭਾਵੇਂ ਤਿੰਨ ਸਾਈਡ ਪਰ ਝੂਟੀ ਜਾਏ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਤੇ ਰੇਟ ਫਿਰ ਜਮਾ ਉਨੇ ਹੀ ਰੱਖਣੇ ਆਪਾਂ ਹਨਾ।
ਹਾਂ ਹਾਂ ਬਾਈ, ਜਾਇਜ਼ ਵੀਰੇ, ਜਾਇਜ਼।
ਇਹਦੇ ਪਰ ਵੇਚਣ ਵਾਲੇ ਬੰਦੇ ਲੈ ਜਾਂਦੇ ਬਹੁਤ ਤੇਰੇ ਕੋਲ ਹਨਾ।
ਹਾਂ, ਵੇਚਣ ਵਾਲੀ ਲੈ ਜਾਂਦੇ ਆ ਬਾਈ ਆਪਾਂ ਤੋਂ ਤਾਂ।
ਸੋ ਵਪਾਰ ਦਾ ਕੰਮ ਅੱਠ ਸੱਤ ਵਹਿੜਾਂ ਹਰ ਵਕਤ ਹਾਜ਼ਰ ਹੁੰਦੀਆਂ। ਇਹ ਸੀਗੀ ਚੌਥੇ ਨੰਬਰ ਤੇ ਜਰਸੀ ਗੱਭਣ ਸੂਣ ਨੂੰ ਰੈਡੀ।
ਹਾਂਜੀ ਹਾਂਜੀ
ਆਜੋ ਜੀ ਅੱਗੇ ਗੱਲ ਕਰਦੇ ਆ, ਪੰਜਵੇਂ ਨੰਬਰ ਤੇ ਖੜੀ ਹੈ ਜਿਹੜੀ ਆਪਾਂ
ਹਾਂਜੀ, ਇਹ ਵੀ ਜਰਸੀ ਆ ਵੀਰੇ ਪੰਜਾਬ ਵਾਲੀ।
ਪਿਓਰ ਜਰਸੀ। ਸੂਆ ਕਿਹੜਾ ਸੂੰਦੀ ਆ?
ਦੂਜਾ ਸੂਆ ਵੀਰੇ।
ਦੂਜਾ ਸੂਆ ਤੇ ਲੇਵਾ ਪੂਰਾ ਫਿਟਿੰਗ ਵਾਲਾ ਹਨਾ ਜਮਾ।
ਹਾਂਜੀ ਹਾਂਜੀ ਵੀਰੇ, ਹਜੇ ਇਹਦੇ ਦਿਨ ਰਹਿੰਦੇ ਆ ਬਾਈ ਬਾਰਾਂ ਤੇਰਾਂ।
ਕਿ ਬਾਰਾਂ ਤੇਰਾਂ ਥੋੜੀ ਕੱਚੀ ਆ ਹਨਾ।
ਹਾਂਜੀ, ਥੋੜੀ ਜਿਹੀ ਕੱਚੀ ਆ ਜੀ।
ਠੀਕ ਆ, ਤੇ ਬਾਕੀ ਮਿਲਕ ਵੇਨ ਦੇਖੋ ਕਿਆ ਬਾਤ ਆ ਹਨਾ।
ਹਾਂਜੀ,
ਸੋ ਨਾੜ ਦੇਖੋ ਮੂਹਰੇ ਕਿਆ ਬਾਤ ਆ, ਜਮਾ ਗਲੇਲ ਵਾਂਗੂ ਘੁੰਮਦੀ ਜਾਂਦੀ ਹੈ। ਤੇ ਇਹ ਕਿੰਨਾ ਕੁ ਦੁੱਧ ਪਾ ਦੂ ਐਤਕੀ?
ਇਹਦਾ ਵੀਰੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ।
ਸਤਾਰਾਂ ਅਠਾਰਾਂ ਕਿਲੋ ਅੰਦਾਜ਼ਾ ਚੱਲੂ ਅਠਾਰਾਂ ਕੁ ਤੇ।
ਹਾਂਜੀ ਵੀਰੇ, ਹਾਂ, ਅਠਾਰਾਂ ਕਿਲੋ ਮੰਨ ਕੇ ਲੈ ਲੈ ਵੀਰੇ।
ਤੋਰੀ ਬਾਹਰ ਨੂੰ ਇਹਨੂੰ।
ਤੋਰ ਦੇ ਬਾਈ।
ਸੋ ਵੀਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਕਿਆ ਬਾਤ ਆ, ਕੰਨ ਜਮਾਂ ਨਿੱਕਾ ਨਿੱਕਾ, ਪਿਓਰ ਅਸਲ ਜਰਸੀ ਜਿੰਦ ਜਾਨ ਵਾਲੀ। ਤੇ ਬਾਕੀ ਸ਼ਾਈਨਿੰਗ ਸੂਨਿੰਗ ਦੇਖੋ ਕਿਆ ਬਾਤ ਆ। ਤੇ ਰੰਗਬਾਜ਼ ਵੀ ਪੂਰਾ ਸਾਫ ਸੁਥਰਾ, ਅਠਾਰਾਂ ਕਿਲੋ ਦੁੱਧ ਪਾ ਦੇਣਾ ਤੇ ਥੋੜੀ ਕੱਚੀ ਆ।
ਬਾਕੀ ਬਣੂ ਬਥੇਰੀ ਬਾਈ, ਹਜੇ ਬੈੜ ਕੱਚੀ ਕੱਚੀ ਹੋਈ ਆ, ਜੇ ਕੋਈ ਭਰਾ ਸਾਂਭ ਲੂਗਾ ਨਗੀਨਾ ਹੀ ਆ, ਨਗਮਾ ਪੀਸ ਹੀ ਆ ਬਾਈ।
ਸੋ ਮਿਲਕ ਵੇਨ ਦੋਨੇ ਪਾਸੇ ਚੰਗੀ ਦਿਖਾਈ ਦਿੰਦੀ ਹੈ ਹਨਾ, ਪੂਰੀ ਸਾਫ ਸੁਥਰੀ ਰਾਜੀ ਤੇ ਜਿੰਦ ਜਾਨ।
ਹਾਂਜੀ ਵੀਰੇ, ਬਾਕੀ ਥਣ ਥੁਣ ਸਾਰੀਆਂ ਗਾਵਾਂ ਦੇ ਮੋਟੇ ਗੁੱਲੇ ਵਾਲੇ ਥਣ ਦੇਖ ਕੇ ਲਈਆਂ ਨੇ ਬਾਈ ਆਪਾਂ।
ਠੀਕ ਹੈ, ਤੇ ਇੱਕ ਆ ਪੈਂਟ ਤੇ ਜਿਹੜੀ ਖੜੀ ਦੇਖੀ ਜਾਂਦੇ ਅੰਦਰ,
ਹਾਂ, ਇਹ ਅੱਜ ਹੀ ਸੂਈ ਆ ਵੀਰੇ ਸਵੇਰੇ।
ਇਹ ਆ ਗਈ ਆਪਣੀ ਜਰਸੀ ਦੇ ਵਿੱਚ ਜ਼ਹਿਰ ਸ਼ਹਿਰ ਜਾ ਹਨਾ, ਦੋ ਤਿੰਨ ਭਾਂਤਾ ਮੇਲ ਜਾ ਗਿਆ।
ਹਾਂ ਹਾਂ, ਇਹ ਸਾਰੇ ਕ੍ਰਾਸ ਹੀ ਆ ਗਿਆ ਬਾਈ। ਉਹ ਇਹ ਬਾਈ ਦਿਖਾਉਣੀ ਆ ਦਿਖਾ ਦੇ, ਹੁਣ ਇਹ ਚੋਈ ਵੀ ਆ, ਦਸ ਵਜੇ ਨਾ ਖਾਲੀ ਕਰਤੀ ਸੀਗੀ, ਥੋੜਾ ਜਿਹਾ ਕਿਲੋ ਕੁ ਦੁੱਧ ਹੀ ਛੱਡਿਆ ਸੀਗਾ ਜੇਰ ਜੂਰ ਪਈ ਤੋਂ ਬਾਅਦ।
ਠੀਕ ਹੈ, ਤੇ ਕਿੰਨਾ ਦੁੱਧ ਮੰਨ ਕੇ ਲੈ ਲੂ ਬੰਦੇ ਨੂੰ?
ਦੁੱਧ ਵੀਰੇ ਇਹਦਾ ਚੌਦਾਂ ਕਿਲੋ ਦਿੱਤਾ ਹੋਇਆ ਪਹਿਲਣ ਦਾ।
ਚੌਦਾਂ ਕਿਲੋ।
ਹਾਂ,
ਸੋ ਦੂਜੇ ਨੰਬਰ ਤੇ ਤੇ ਜਰਸੀ ਆ, ਸੌਰੀ ਛੇਵੇਂ ਨੰਬਰ ਤੇ ਜਰਸੀ ਵਿੱਚ ਐਰ ਸ਼ਹਿਰ ਦਾ ਮੇਲ ਸੇਲ ਜਾ ਗਿਆ ਹਨਾ।
ਛੇਵੇਂ ਨੰਬਰ ਤੇ। ਹਾਂਜੀ ਹਾਂਜੀ ਵੀਰੇ, ਥਣ ਥੁਣ ਇਹਦੇ ਵੀ ਬਹੁਤ ਮੋਟਾ ਗੁੱਲੇ ਵਾਲਾ ਲੱਗਿਆ ਬਾਈ।
ਤੇ ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਵੀਰੇ ਇਹ ਮੰਨ ਲਓ ਵੀ ਸੋਲਾਂ ਕਿਲੋ ਦੁੱਧ ਦਾ ਕਲੀਅਰ ਗਾਰੰਟੀ ਵਾਲਾ ਹੀ ਦੇ ਦੂਗੀ।
ਸੋਲਾਂ ਲੀਟਰ।
ਹਾਂ, ਕਹਿਣ ਨੂੰ ਆਪਾਂ ਵੱਡੀ ਬਹੁਤਾ ਚਾਹੇ ਅਠਾਰਾਂ ਕਹਿ ਦਈਏ, ਵੀਹ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ, ਸੋਲਾਂ ਕਿਲੋ ਤੇ ਥਣ ਗੁੱਲੇ ਵਾਲਾ ਜਮਾ।
ਹਾਂ, ਸੋਲਾਂ ਲੀਟਰ ਦੁੱਧ ਇਹਨੇ ਦੇਣਾ ਹੀ ਦੇਣਾ ਗਾ।
ਠੀਕ ਹੈ,
ਹਾਂਜੀ, ਹੁਣ ਤਾਂ ਇਹ ਚੋਈ ਵੀ ਆ ਦਸ ਵਜੇ ਦੀ ਵੀਰੇ।
ਅੱਛਾ ਕਿਹੜਾ ਬੋਲੇ ਰੈਡੀ ਜੀ ਕਰਤੀ ਸੀਗੀ।
ਹਾਂ, ਬੋਲੇ ਤੋਂ ਸਾਫ਼ ਕਰਤੀ ਸੀ। ਹਾਂ,
ਸੋ ਵੀਰੋ, ਧਾਰਾ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ, ਕਿਆ ਬਾਤਾਂ, ਮੋਟਾ ਪੂਰਾ ਸੋਹਣਾ ਸਾਫ ਸੁਥਰਾ ਤੇ ਅੱਧੇ ਬੋੜੇ ਤੋਂ ਜ਼ਿਆਦਾ ਖਾਲੀ ਆ।
ਠੀਕ ਹੈ ਢਿੱਲੋਂ।
ਸਵੇਰ ਦੀ ਸੂਈ ਵੀ ਆ, ਬੱਚਾ ਮੇਲ ਕਾਫ ਆ ਤੇ ਜੇਰ ਚ ਰੋਕਿਆ ਜਮਾ। ਚਵਾਈ ਦੇਖੋ, ਕਿਆ ਬਾਤਾਂ,
ਚਵਾਈ ਦਾ ਢਿੱਲੋਂ ਬੰਬ ਆ ਇਹਦੀ ਜਮਾ।
ਜਮਾ ਗਰਲੈਂਡੋ ਗਾਲਾ ਝੋਣਾ ਜਮਾ, ਹਨਾ?
ਹਾਂ, ਇੱਕ ਨੰਬਰ ਚਵਾਈ ਆ, ਠੰਡੀ ਸੀਲ ਫੁੱਲ ਬਾਈ।
ਠੀਕ ਹੈ, ਸਤਾਰਾਂ ਲੀਟਰ ਦੁੱਧ ਮੰਨ ਕੇ ਲੈ ਲੈ ਬੰਦਾ।
ਹਾਂ ਬਾਈ, ਸੋਲਾਂ ਸਤਾਰਾਂ ਲੀਟਰ ਆਰਾਮ ਨਾਲ।
ਸੋ ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ।